ਖੋਜ ਸੁਝਾਅ ਕਿ ਸਾਡੇ ਕੋਲ ਚੌਵੀ ਸ਼ਕਤੀਆਂ ਹਨ। ਮਨੋਵਿਗਿਆਨੀ ਇਹਨਾਂ ਸ਼ਕਤੀਆਂ ਨੂੰ ਕਹਿੰਦੇ ਹਨ। ਉਹ ਤੁਹਾਡੀ ਸ਼ਖਸੀਅਤ ਦਾ ਹਿੱਸਾ। ਤੁਸੀਂ ਕੌਣ? ਜਦੋਂ ਤੁਸੀਂ ਆਪਣੀ ਤਾਕਤ ਜਾਣ, ਤੁਸੀਂ ਇਹ ਰੋਜ਼ ਲਾਗੂ ਕਰ ਸਕਦੇ ਹੋ। ਤੁਹਾਡੇ ਆਨੰਦ ਲਈ। ਤੁਹਾਡੇ ਕੰਮਾਂ ਵਿੱਚ, ਜਦੋਂ ਤੁਸੀਂ ਰੋਲ ਤੇ ਹੋ, ਵਹਾਅ ਵਿੱਚ ਅਜਿਹਾ ਹੁੰਦਾ ਹੈ। ਜਦੋਂ ਤੁਸੀਂ ਸ਼ਕਤੀਆਂ ਵਰਤਦੇ ਹੋ, ਆਪਣੀਆਂ ਸ਼ਕਤੀਆਂ ਨਾਲ ਖੇਡਣਾ ਪ੍ਰੇਰਿਤ ਕਰਦਾ ਹੈ। ਸਮਰੱਥ ਅਤੇ ਚੁਣੌਤੀਆਂ ਲਈ ਤਿਆਰ। ਚਰਿੱਤਰ ਦੀ ਤਾਕਤ ਵਰਤਣ ਵਾਲੇ ਲੋਕ। ਖੁਸ਼, ਵਿਸ਼ਵਾਸੀ ਅਤੇ ਲਚਕੀਲੇ ਬਣੋ। ਸਕੂਲ ਦੇ ਤਣਾਅ ਨਾਲ ਨਜਿੱਠਣ ਲਈ ਵਧੇਰੇ ਊਰਜਾ ਹੈ। ਉਹ ਕੰਮ ਨਾਲ ਜੁੜੇ ਹਨ ਅਤੇ ਉਹਨਾਂ ਦੇ ਟੀਚਿਆਂ ਤੱਕ ਪਹੁੰਚਣ ਦੀ ਸਮ ਸ਼ਕਤੀਆਂ ਵਰਤੋ ਅਤੇ ਉਸਾਰੀ। ਤੁਹਾਨੂੰ ਇਹ ਜਾਣਨਾ ਹੋਵੇਗਾ ਕਿ ਉਹ ਆਪਣੀਆਂ ਚੋਟੀ ਦੀਆਂ ਸ਼ਕਤੀਆਂ ਕੀ ਹਨ।